ਮੇਰਾ ਨਾਮ ਰਾਕੇਸ਼ ਕੁਮਾਰ।
ਕੀ ਜੇ ਕਾਰਨ ਜਿਹੜਾ AamAadmiParty ਨੂੰ ਛੱਡ ਕੇ AkaliDal 'ਚ ਸ਼ਾਮਲ ਹੋਏ?
ਸਾਬਕਾ A D C. ਕਾਰਨ ਵੱਡਾ ਇਹ ਵਾ ਜੀ, ਇੱਥੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਇੱਕ ਛਲਾਵਾ ਪਾਰਟੀ, ਦਿਖਾਵਾ ਪਾਰਟੀ ਆ। ਸੋਚ ਕੇ ਕੁਝ ਹੋਰ ਆਇਆ ਸੀ ਕਿ ਬੜੀ ਇਮਾਨਦਾਰ ਪਾਰਟੀ, ਇੱਥੇ ਪੜ੍ਹਿਆਂ ਲਿਖਿਆਂ ਦੀ ਕਦਰ ਹੁੰਦੀ ਆ, ਲੇਕਿਨ ਨਾ ਤੇ ਇਹ ਇਮਾਨਦਾਰ ਪਾਰਟੀ ਆ ਅਤੇ ਨਾ ਇੱਥੇ ਕੋਈ ਪੜ੍ਹਿਆਂ ਲਿਖਿਆਂ ਦੀ ਕਦਰ ਆ। ਇਹ ਸਿਰਫ ਇੱਕ ਜਿਹੜਾ ਵਾ ਉਹ ਟੋਲਾ ਆਇਆ ਦਾ, ਕਿਉਂਕਿ ਇਹਨਾਂ ਦਾ ਪ੍ਰੂਫ ਤੇ ਕੋਈ ਹੈ ਨਹੀਂ, WhatsApp 'ਤੇ ਕਾਲਾਂ ਕਰਦੇ ਆ। ਇਹ ਲੋਟੂ ਟੋਲਾ ਜਿਹੜਾ ਪਹਿਲੇ ਆਇਆ ਸਤਾਰਾਂ ਦੇ ਵਿੱਚ ਵੀ ਦੁਰਗੇਸ਼ ਪਾਠਕ ਜੀ ਸੀ, ਹੁਣ ਰਾਘਵ ਚੱਢਾ ਜੀ ਨੂੰ ਅੱਗੇ ਲਾਇਆ ਦਾ ਵਾ, ਅਤੇ ਵਰਕਰ ਦੀ ਕੋਈ ਵੁੱਕਤ ਨਹੀਂ ਇੱਥੇ।
ਨੇ ਪਿਛਲੇ ਛੇ ਮਹੀਨੇ ਤੋਂ ਤੁਸੀਂ ਪਾਰਟੀ ਦੇ ਸਿਪਾਹੀ ਬਣ ਕੇ ਇੰਨੀ ਮਿਹਨਤ ਕੀਤੀ, ਆਖਰ ਕੀ ਕਾਰਨ ਬਣ ਜਾਂਦੇ ਨੇ ਵੀ ਜਿਹੜੀ ਤੁਹਾਡੀ ਟਿਕਟ ਕੱਟੀ ਜਾਂਦੀ?
ਉਹਦੀ ਉਹਦੀ ਵਜ੍ਹਾ ਇੱਕੋ ਹੀ ਆ ਜੀ, ਮੈਰਿਟ ਔਰ ਸੀਨੀਓਰਟੀ ਇਹ ਇਗਨੋਰ ਕਰਦੇ, ਉਹਦੀ ਵਜ੍ਹਾ ਇੱਕੋ ਹੀ ਹੁੰਦੀ। ਤੁਹਾਨੂੰ ਪਤਾ ਜਦੋਂ ਵੀ ਇਹ ਮੈਰਿਟ ਜਾਂ ਸੀਨੀਓਰਟੀ ਇਗਨੋਰ ਕੀਤੀ ਜਾਂਦੀ ਤਾਂ ਉਹਦੀ ਵਜ੍ਹਾ ਪੈਸਾ ਹੀ ਹੁੰਦੀ ਹੈ। ਪੈਸਾ ਜਦੋਂ ਪ੍ਰਧਾਨ ਹੋ ਜਾਂਦਾ।
ਮਤਲਬ ਜਿਹੜੇ ਜਿਹੜੇ ਲੱਗਦੇ ਨੇ ਇਹਨਾਂ ਦੇ ਇਲਜ਼ਾਮ ਲਾਏ ਜਾਂਦੇ ਨੇ ਵੀ ਆਮ ਆਦਮੀ ਪਾਰਟੀ ਪੈਸੇ ਲੈ ਕੇ ਟਿਕਟਾਂ ਦੇ ਰਹੀ, ਕੀ ਇਹ ਸੱਚ ਹੈ ਜੀ? ਇਹੀ ਕਾਰਨ ਤਾਂ ਨਹੀਂ ਤੁਹਾਨੂੰ ਟਿਕਟ ਨਾ ਦੇਣ ਦਾ?
ਦੇਖੋ ਜੀ, ਜਦੋਂ ਮੈਂ ਤੁਹਾਡੇ ਸਾਹਮਣੇ ਬੇਨਤੀ ਕਰ ਲਈ ਆ ਕਿ ਇਹ ਓਪਨਲੀ ਮੇਰਾ ਚੈਲੰਜ ਆ ਕਿ ਅੰਮ੍ਰਿਤਸਰ ਵੈਸਟ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਇੱਕ ਦੋ ਹੋਣਗੇ ਜਿਹੜੇ ਮੇਰੇ ਵਰਗੇ, ਜਿਹੜੇ ਕੋਈ ਕੁਆਲੀਫਾਈਡ ਆ, ਜਿਨ੍ਹਾਂ ਨੂੰ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਹੈ, ਜਿਹੜੇ ਮੇਰੇ ਮੇਰੇ ਜਿੰਨੀਆਂ ਕੋਈ ਅਚੀਵਮੈਂਟਸ ਹੈਗੀਆਂ ਵਾ। ਅਤੇ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਉਹ WhatsApp ਕਾਲ ਆ, ਜਿਸ ਦਾ ਕੋਈ ਸਬੂਤ ਨਹੀਂ ਹੁੰਦਾ, ਤੁਹਾਨੂੰ ਪਤਾ। ਔਰ ਜੋ ਇਹਨਾਂ ਦੇ ਬਾਰੇ ਰੌਲਾ ਪਿਆ ਵਾ, ਉਹ ਧੂੰਆਂ ਉੱਥੇ ਹੀ ਉੱਠਦਾ ਜਿੱਥੇ ਅੱਗ ਲੱਗੀ ਦੀ ਹੋਏ।
ਐਸਸੀ ਭਾਈਚਾਰੇ ਨੂੰ ਕਿਉਂ ਅਣਗੌ- ਅਣਗੌਲਿਆ ਕੀਤਾ ਜਾ ਰਿਹਾ?
ਐਸਸੀ ਭਾਈਚਾਰੇ ਨੂੰ ਜੀ ਮੈਂ ਤੁਹਾਨੂੰ ਦੱਸਦਾ, ਜੋ ਮੈਨੂੰ ਦਿੱਲੀ 'ਚੋਂ ਹੀ ਪਤਾ ਲੱਗਾ, ਇਹ ਦੋ ਕੌਮਾਂ ਐਸੀਆਂ ਵਾ, ਬੜੀਆਂ ਵੱਡੀਆਂ ਕੌਮਾਂ ਵਾ ਜਿਸ ਦੇ ਵਿਰੁੱਧ ਹੈਗੇ ਆ ਕੇਜਰੀਵਾਲ ਸਾਹਿਬ ਜੀ ਜਾਂ ਉੱਥੇ ਦਿੱਲੀ 'ਚ ਜਿਹੜੇ ਬੈਠੇ ਦੇ ਆ। ਇੱਕ ਤਾਂ ਸਿੱਖ ਭਾਈਚਾਰਾ ਵਾ, ਸਿੱਖ ਕੌਮ ਆ, ਔਰ ਫਿਰ ਦੂਜੇ ਨੰਬਰ 'ਤੇ ਜਿਹੜਾ ਵਾਲਮੀਕੀ ਭਾਈਚਾਰਾ ਵਾ, ਇਹ ਬਿਲਕੁਲ ਉਹਨਾਂ ਦੇ ਖਿਲਾਫ ਹੈਗੇ।
ਦੋ ਹਜ਼ਾਰ ਬਾਈ ਦੀ ਚੋਣਾਂ 'ਚ ਕਿਹਦੀ ਸਰਕਾਰ ਬਣੇਗੀ ਪੰਜਾਬ 'ਚ, ਕਿਹਨੂੰ ਤੁਸੀਂ ਕਾਬਲ ਸਮਝਦੇ?
ਦੇਖੋ ਜੀ, ਮੇਰਾ ਜਿਹੜਾ ਸਰਵੇ, ਮੇਰੀ ਆਪਣੀ ਨਜ਼ਰ ਆ, ਉਸ ਦੇ ਮੁਤਾਬਕ ਇਹ ਨਾ ਸੋਚੋ ਕਿ ਮੈਂ ਅੱਜ ਸ੍ਰੋਮਣੀ ਅਕਾਲੀ ਦਲ ਪਾਰਟੀ 'ਚ ਆ ਗਿਆ ਇਸ ਲਈ ਕਹਿ ਰਿਹਾ ਵਾਂ, ਲੇਕਿਨ ਸਪਸ਼ਟ ਬਹੁਮਤ ਦੇ ਨਾਲ ਕੋ ਅੱਸੀ ਤੋਂ ਪਚਾਸੀ ਸੀਟਾਂ ਦੇ ਨਾਲ ਸ੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੋ ਹਜ਼ਾਰ ਬਾਈ 'ਚ ਸਰਕਾਰ ਬਣਾਏਗੀ।
ਅਕਾਲੀ ਦਲ ਨੂੰ ਬੜਾ ਬਲ ਮਿਲਿਆ ਕਿ ਰਕੇਸ਼ ਕੁਮਾਰ ਜੀ ਜੋ A D C ਰਹੇ ਹੈ ਪੰਜਾਬ ਸਰਕਾਰ ਦੇ ਵਿੱਚ, ਅੱਜ ਆਮ ਆਦਮੀ ਪਾਰਟੀ ਛੱਡ ਕੇ, ਜਿੱਥੇ ਉਹ ਜੁਆਇੰਟ ਸੈਕਟਰੀ ਸੀ ਆਮ ਆਦਮੀ ਪੂਰੇ ਸਟੇਟ ਦੇ, ਛੱਡ ਕੇ ਅੱਜ ਸ੍ਰੋਮਣੀ ਅਕਾਲੀ ਦਲ ਚ ਆਏ ਆ। ਬੜੇ ਨੇਕ ਇਮਾਨਦਾਰ ਸੀ, ਉਹਨਾਂ ਦਾ ਰੈਪੂਟੇਸ਼ਨ ਬਹੁਤ ਵਧੀਆ ਹੈ ਤੇ ਅੰਮ੍ਰਿਤਸਰ ਇਲਾਕੇ ਦੇ ਰਹਿਣ ਵਾਲੇ ਹੈ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਾਰੀ ਮੂਵਮੈਂਟ ਹੈ ਅੰਮ੍ਰਿਤਸਰ ਦੀ, ਉਹ ਚਲਾਉਂਦੇ ਸੀ ਤੇ ਅੱਜ ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰਕੇ ਸ੍ਰੋਮਣੀ ਅਕਾਲੀ ਦਲ ਚ ਆਏ ਆ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ ਨੂੰ ਅਸੀਂ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਅਸੀਂ ਬਣਾ ਰਹੇ ਹਾਂ। Thank you.